ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ। ਪੋਹ ਦਾ ਮਹੀਨਾ, ਦਸੰਬਰ ਵੀ ਮਹੀਨਾ ਚੱਲ ਰਿਹਾ। ਦੇਸੀ ਮਹੀਨੇ ਦੀ ਅਗਰ ਗੱਲ ਕਰ ਲਈਏ ਤੇ ਪੋਹ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਨਾਲ ਸ਼ਹੀਦੀ ਦਿਹਾੜੇ ਵੀ ਸ਼ੁਰੂ ਹੋ ਚੁੱਕੇ ਨੇ। ਸੋ ਕਰਦੇ ਹਾਂ ਗੱਲਬਾਤ। ਸੋ ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਗੁਰਮੀਤ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ, ਔਰ ਨਾਲ ਨਾਲ ਦੀ ਨਾਲ ਸਰਦਾਰ ਜਸਵੀਰ ਸਿੰਘ ਜੀ ਪੱਤਰਕਾਰ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪਹਿਲਾ ਪ੍ਰੋਗਰਾਮ 'ਚ ਪਹੁੰਚਣ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਆਪ ਜੀ ਦਾ ਤੇ ਜਿੰਨੇ ਵੀ ਸਰੋਤੇ ਆਪ ਜੀ ਨੂੰ ਦੇਖ ਰਹੇ, ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਮੌਕਾ ਦਿੱਤਾ ਆ ਤੇ ਅੱਜ ਫਿਰ ਇਹ ਜਿਹੜੇ ਆਪਣੇ ਦਰਸ਼ਕਾਂ ਦੇ ਜਿਹੜੇ ਰੂਬਰੂ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਮੈਂ ਪਹਿਲਾ ਸਵਾਲ ਹੀ ਤੁਹਾਨੂੰ ਕਰਾਂਗਾ ਕਿ ਅਗਰ ਆਪਾਂ ਗੱਲ ਕਰੀਏ ਸਿੱਖੀ ਦੀ ਤੇ ਕਿਤੇ ਨਾ ਕਿਤੇ ਆ ਜਿਹੜੇ ਮਹੀਨੇ ਚੱਲ ਰਹੇ ਆ, ਪੋਹ ਮਾਘ ਦੇ ਮਹੀਨੇ ਜਿਹੜੇ ਆ, ਕਿ ਬਹੁਤ ਸ਼ਹੀਦੀਆਂ ਹੋਈਆਂ।
ਹਾਂਜੀ, ਬਿਲਕੁਲ।
ਤੇ ਜੇ ਆਪਾਂ ਦੂਸਰਾ ਪਾਸਾ ਲੈ ਲਈਏ ਤੇ ਸਾਡੇ ਬੱਚੇ ਕਿਤੇ ਨਾ ਕਿਤੇ ਮੋਨੇ ਵੀ ਹੋਏ ਆ, ਸਿੱਖੀ ਤੋਂ ਦੂਰ ਵੀ ਗਏ ਆ।
ਹਾਂਜੀ ਜੀ।
ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਝੰਜੋੜ ਕੇ ਰੱਖ ਦੇਣ ਵਾਲੀ ਬਹੁਤ ਬਹੁਤ ਵੱਡੀਆਂ ਸ਼ਹਾਦਤਾਂ, ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਵੱਡੇ ਸਾਹਿਬਜ਼ਾਦਿਆਂ ਦੀ, ਮਤਲਬ ਪਰਿਵਾਰ ਵਿਛੋੜਾ ਜੇ ਆਪਾਂ ਗੱਲ ਕਰ ਲਈਏ ਤਾਂ ਬਹੁਤ ਵੱਡੀਆਂ ਸ਼ਹਾਦਤਾਂ ਜਿਹੜੀਆਂ ਹੋਈਆਂ।
ਜੀ।
ਤੇ ਕਿੱਥੇ ਸਾਡੇ ਪ੍ਰਚਾਰਕਾਂ ਕੋਲ ਜਿਹੜੀ ਏਡੀ ਕਮੀ ਰਹਿ ਗਈ ਕਿ ਸਾਡੇ ਬੱਚੇ ਜਿਹੜੇ ਅੱਜ ਸਿੱਖੀ ਤੋਂ ਬਹੁਤ ਦੂਰ ਜਾ ਰਹੇ ਨੇ, ਨਾ ਗੁਰਬਾਣੀ ਪੜ੍ਹ ਕੇ ਕੋਈ ਰਾਜੀ ਆ, ਤੇ ਜੇ ਆਪਾਂ ਗੱਲ ਕਰ ਲਈਏ ਤੇ ਜਿਹੜੇ ਕੇਸਾਂ ਨੂੰ ਕਤਲ ਵੀ ਕਰਾ ਚੁੱਕੇ ਨੇ।
ਅ, ਸੁੱਖ ਜੀ, ਪਹਿਲਾਂ ਤਾਂ ਸਭ ਨੂੰ ਪਤਾ ਆ ਕਿ ਜਿਹੜਾ ਅੱਜ ਜਿੱਦਾਂ ਇੱਕੀ ਦਸੰਬਰ ਹੋ ਗਈ ਆ, ਅੱਜ ਤੋਂ ਜਿਹੜੇ ਆ ਸ਼ਹੀਦੀ ਦਿਹਾੜੇ ਹੀ ਸ਼ੁਰੂ ਹੋ ਗਏ, ਕਿਉਂਕਿ ਅੱਜ ਦੇ ਦਿਨ ਗੁਰੂ ਸਾਹਿਬ ਨੇ ਜਿਹੜਾ ਆ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੱਤਾ ਸੀਗਾ।
ਹੂੰ ਹੂੰ
ਸਮੇਂ ਸਮੇਂ ਅਨੁਸਾਰ ਸਭ ਨੂੰ ਪਤਾ, ਇਤਿਹਾਸ ਸਭ ਨੂੰ ਪਤਾ ਹੈ। ਤਕਰੀਬਨ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਨੂੰ ਵੀ ਜਿਹੜਾ ਹੈ ਨਾ, ਇਹ ਮੈਨੂੰ ਲੱਗਦਾ ਹੈ ਕਿ ਇਹ ਸਾਨੂੰ ਹੀ ਲੱਗਦਾ ਕਿ ਨਹੀਂ ਇਹਨਾਂ ਨੂੰ ਪਤਾ, ਲੇਕਿਨ ਅੱਜ ਜਿੱਦਾਂ ਸਟੇਟਸ ਵੇਖ ਲਓ, ਹਰ ਇੱਕ ਬੱਚੇ ਦੇ ਘੱਟ ਤੋਂ ਘੱਟ ਇਹ ਸ਼ਹੀਦੀ ਦਿਹਾੜਿਆਂ ਨਾਲ ਸਮਰਪਿਤ ਚੱਲ ਰਹੇ ਆ।
ਹੂੰ
ਤੁਸੀਂ ਸਵਾਲ ਜਿਹੜਾ ਕੀਤਾ ਆ ਉਹ ਇਹ ਆ ਕਿ ਜਿਸ ਤਰ੍ਹਾਂ ਅੱਜ ਲੋਕ ਪਤਿਤ ਪੁਣੇ ਵੱਲ ਵੱਧ ਰਹੇ ਆ, ਪਤਿਤ ਪੁਣੇ ਵੱਲ ਵੱਧ ਇਸ ਤਰ੍ਹਾਂ ਵੀ ਰਹੇ ਆ ਕਿ ਮੈਂ ਨਾ ਚਲੋ ਵਿਚਰਦਾ ਰਹਿੰਦਾ ਆ, ਉਹਦੀ ਦੇਣ ਸਾਡਾ ਤੁਹਾਨੂੰ ਵੀ ਪਤਾ ਇੱਕ ਵੈਸਟਰਨ ਕਲਚਰ ਜਿਹੜਾ ਅਸੀਂ ਜ਼ਿਆਦਾ ਛੇਤੀ ਅਡੋਪਟ ਕਰ ਲਿਆ ਲੋਕਾਂ ਨੇ, ਕਿਉਂਕਿ ਬਹੁਤੇ ਇੱਥੋਂ ਜਾ ਕੇ ਜਿਹੜੇ ਵਿਦੇਸ਼ਾਂ 'ਚ ਪੜ੍ਹਨ ਜਾਂਦੇ ਆ, ਉਹ ਜਿਹੜੇ ਵੀਰ ਜਿਹੜੇ ਆ ਉਹ ਆਹ ਦਿਨਾਂ ਦੇ ਵਿੱਚ ਜਾਂ ਆਹ ਮਤਲਬ ਦਿਹਾੜਿਆਂ ਨੂੰ ਸਮਰਪਿਤ ਉਹ ਕਾਫੀ ਨੌਲੇਜ ਰੱਖਦੇ ਆ, ਲੇਕਿਨ ਸਾਡਿਆਂ ਨੂੰ ਪਤਾ ਹੁੰਦਾ ਕਿ ਇਹ ਸ਼ਹੀਦੀ ਦਿਹਾੜੇ ਬਹੁਤਿਆਂ ਨੂੰ ਤਾਂ ਜੋੜ ਮੇਲੇ ਦਾ ਜਿਹੜਾ ਨਾ ਉਹ ਇੱਕ ਫਨ ਸ਼ਨ ਵਾਲਾ ਸਿਸਟਮ ਜਿਹੜਾ ਉਹ ਸ਼ੁਰੂ ਹੋ ਗਿਆ।
ਹੂੰ ਹੂੰ ਹੂੰ
ਬਹੁਤੇ ਗੁਰੂ ਘਰਾਂ 'ਚ, ਮੈਂ ਫਤਿਹਗੜ੍ਹ ਸਾਹਿਬ ਪਿਛਲੀ ਦਿਨੀ ਆਉਣ ਡਿਆ ਤੇ ਬਹੁਤਿਆਂ ਨੇ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਪੀਕਰ ਲਾਏ, ਸਰਦਾਰਾਂ ਦੇ ਬੱਚੇ ਦਾੜਾ ਕੇਸ ਰੱਖੇ ਨੇ, ਤੇ ਦੇਖਣ ਨੂੰ ਤਾਂ ਬਹੁਤ ਸੋਹਣੇ ਮੁਖੜੇ ਲੱਗਦੇ ਨੇ, ਲੇਕਿਨ ਉਹ ਇੱਕ ਇੰਜੋਏ ਕਰਨ ਵਾਸਤੇ ਜਾ ਰਹੇ ਹਨਾ।
ਇੰਜੋਏ ਕਰ, ਉਹਨਾਂ ਨੂੰ ਪਤਾ ਨਹੀਂ ਮੇਰੇ ਖਿਆਲ ਕਿ ਇਹ ਆਪਾਂ ਜਿਹੜੇ ਜੋੜ ਮੇਲੇ ਤੇ ਜਾ ਰਹੇ ਹੈਗੇ, ਇਹ ਸ਼ਹੀਦੀਆਂ ਦੇ ਦਿਨ ਆ, ਸੋਗ ਦੇ ਦਿਨ ਆ।
ਹਾਂਜੀ, ਦੇਖੋ
ਹਾਲੇ ਕਿ ਖਾਸ ਤੌਰ ਤੇ ਜੇ ਉਧਰਲੇ ਆਪਾਂ ਪਿੰਡਾਂ ਦੀ ਗੱਲ ਕਰ ਲਈਏ, ਕੁਝ ਜਿਹੜੇ ਸਿੱਖੀ ਦਿਲੋਂ ਕਈ ਮੰਨਦੇ ਆ, ਉਹ ਬਿਸਤਰਾ ਵੀ ਨਹੀਂ ਲਾਉਂਦੇ, ਥੱਲੇ ਸੌਂਦੇ ਨੇ ਇਹ ਦਿਨਾਂ ਦੇ ਵਿੱਚ। ਕਈ ਕਈ ਘਰਾਂ 'ਚ ਇਹੋ ਜਿਹੇ ਘਰ ਵੀ ਹੈਗੇ ਚੁੱਲ੍ਹਿਆਂ 'ਚ ਰੋਟੀ ਨਹੀਂ ਪੱਕਦੀ, ਉਹ ਸੇਵਾ ਹੀ ਕਰਦੇ ਨੇ ਗੁਰੂ ਘਰਾਂ 'ਚ ਜਾ ਕੇ। ਉੱਥੇ ਹੀ ਸਾਡੇ ਬੱਚੇ ਜਿਹੜੇ ਵੱਡੇ ਵੱਡੇ ਡੈਕ ਲਾ ਕੇ ਤੇ ਜਿਹੜੇ ਆ ਫਨ ਕਰ ਰਹੇ ਨੇ।
ਸੁ ਸੁੱਖ ਜੀ, ਚਲੋ ਮੈਂ ਨਾ ਇਹ ਛੋਟੇ ਹੁੰਦੇ ਤੋਂ ਮਹਾਂਪੁਰਖਾਂ ਦੀ ਸੰਗਤ ਦੇ ਵਿੱਚ ਸੁਣਦਾ ਆਇਆ ਕਿ ਬਹੁਤੇ ਜਿਹੜੇ ਮਾਲਵੇ ਇਲਾਕੇ ਦੇ, ਫਤਿਹਗੜ੍ਹ ਸਾਹਿਬ ਦੇ ਇਲਾਕੇ ਦੀਆਂ ਸੰਗਤਾਂ, ਜਿਹੜੇ ਬਜ਼ੁਰਗ ਨੇ ਨਾ, ਉਹ ਆਪਣੇ ਘਰਾਂ ਦੇ ਵਿੱਚ ਥੱਲੇ ਸੌਂਦੇ ਨੇ।
ਹੂੰ
ਤੇ ਇੱਥੋਂ ਤੱਕ ਕਿ ਸਭਾ ਦੇ ਵਿੱਚ ਜਿੱਥੇ ਜਿੱਥੇ ਵੀ ਜਿੱਥੋਂ ਜਿੱਥੋਂ ਵੀ ਸੰਗਤਾਂ ਚੱਲਦੀਆਂ ਨੇ, ਪੈਦਲ ਨੰਗੀ ਪੈਰੀ ਅੰਮ੍ਰਿਤ ਵੇਲੇ ਫਤਿਹਗੜ੍ਹ ਸਾਹਿਬ ਨੂੰ ਜਿਹੜੀਆਂ ਰਵਾਨਾ ਹੁੰਦੀਆਂ ਨੇ।
ਬਿਲਕੁਲ।
ਬਹੁਤ ਸਾਰਾ ਇਹ ਚੀਜ਼ਾਂ ਦੇਖਣ ਨੂੰ ਮੈਨੂੰ ਮਿਲੀਆਂ।
ਬਿਲਕੁਲ। ਹੂੰ
ਮੌਜੂਦਾ ਸਮੇਂ ਦੀ ਹਾਲਾਤ ਅੱਜ ਬਹੁਤ ਹੀ ਜ਼ਿਆਦਾ ਜਿਹੜੇ ਵਿਗੜ ਚੁੱਕੇ ਆ ਕਿ ਥੱਲੇ ਤੇ ਅੱਜ ਕੱਲ੍ਹ ਕਹਿ ਲਓ ਕਿ ਜਿੱਦਾਂ ਦੇ ਹੁਣ ਅੱਜ ਕੱਲ੍ਹ ਦੇ ਗੱਦਿਆਂ 'ਤੇ ਪੈਣ ਦੀ ਆਦਤ ਹੋ ਗਈ ਆ ਕਿ ਦੱਸਣਾ ਇੱਕ ਸ਼ੋਅ ਆਫ ਲੋਕਾਂ ਨੂੰ ਕਰਨਾ।
ਬਿਲਕੁਲ। ਹੂੰ
ਕਈ ਵਾਰ ਕੀ ਹੁੰਦਾ, ਬੰਦੇ ਕੋਲ ਹੁੰਦਾ ਬਹੁਤ ਕੁਛ ਆ, ਲੇਕਿਨ ਉਹ ਆਪਣੇ ਆਪ ਨੂੰ ਦੱਸਦਾ ਨਹੀਂ ਦੁਨੀਆ 'ਚ, ਹੈ ਨਾ। ਅਤੇ ਕਈਆਂ ਕੋਲ ਥੋੜ੍ਹਾ ਬਹੁਤਾ ਆ ਜਾਂਦਾ ਅਤੇ ਛੇਤੀ ਉਹ ਜਿੱਦਾਂ ਨਾ ਪਟਾਕੇ ਲੈ ਵਾਂਗ ਫੁੱਟ ਜਾਂਦੇ ਆ।
ਬਿਲਕੁਲ। ਹੂੰ
ਅਤੇ ਉਹ ਲੋਕ ਜਿਹੜੇ ਆ ਕੀ ਕਰਦੇ ਆ ਕਿ ਫਿਰ ਉਹ ਚੀਜ਼ ਦਾ ਮਤਲਬ ਜ਼ਿਆਦਾ ਦੱਸਦੇ ਆ ਕਿ ਅਸੀਂ ਅਸੀਂ ਥੱਲੇ ਨਹੀਂ ਪੈ ਸਕਦੇ। ਹਾਲਾਂਕਿ ਠੀਕ ਆ ਤੁਹਾਡੇ ਵਾਲੀ ਗੱਲ, ਲੋਕ ਜਿਹੜੇ ਥੱਲੇ ਪੈਂਦੇ ਉਹ ਇਸ ਕਰਕੇ ਵੀ ਪੈਂਦੇ ਆ ਲੰਮੇ ਕਿ ਇਹਨਾਂ ਦਿਨਾਂ 'ਚ ਸਾਡੇ ਛੋਟੇ ਸਾਹਿਬਜ਼ਾਦੇ ਜਿਹੜੇ ਸਾਡੇ ਬਾਬੇ ਸੀਗੇ, ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜਿਹੜੇ ਇੰਨੇ ਵਡੇਰੀ ਉਮਰ ਦੇ ਸੀਗੇ, ਹੈ ਨਾ, ਉਹਨਾਂ ਨੇ ਮਤਲਬ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਆਪਣੇ ਆਪ ਨੂੰ ਕਿਸ ਤਰ੍ਹਾਂ ਮਤਲਬ ਆਪਾਂ ਫੀਲ ਕਰੀਏ, ਹੈ ਨਾ, ਉਸ ਚੀਜ਼ ਨੂੰ, ਇਹ ਇੱਕ ਮਹਿਸੂਸ ਕਰਨ ਵਾਲੀ ਚੀਜ਼ ਆ ਅਤੇ ਇੱਕ ਇੱਕ ਗਿਆਨ ਦੀ ਗੱਲ ਆ, ਹੈ ਨਾ।
ਹੂੰ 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 ਹੂੰ
ਅਤੇ ਹੁਣ ਕੀ ਕਹਿ ਸਕਦੇ ਹਾਂ, ਕੁਛ ਸਾਡੇ ਪ੍ਰਬੰਧਕ ਜਨ ਜਾਂ ਕਹਿ ਲਓ ਕਿ ਅੱਜ ਕੱਲ੍ਹ ਦੇ ਮੇਰੇ ਵਰਗੇ ਭੇਖੀ ਲੋਕ ਕਹਿ ਲਓ, ਇਹਨਾਂ ਚੀਜ਼ਾਂ ਵੱਲ ਗੌਰ ਨਹੀਂ ਕਰ ਰਹੇ। ਉਹ ਆਪਣੀ ਐਸ਼ੋਪ੍ਰਸਤੀ, ਕਿਉਂਕਿ ਬਾਰਾਂ ਮਹੀਨੇ ਤਾਂ ਉਹਨਾਂ ਨੇ ਐਸ਼ਪ੍ਰਸਤੀ ਕੀਤੀ ਹੁੰਦੀ ਆ, ਆਹ ਸੱਤ ਕੁ ਦਿਨ ਜਿਹੜੇ ਆ ਉਹ ਸਿਰਫ ਦੁਨੀਆ ਸਾਹਮਣੇ ਜੇ ਵਿਖਾਵਾ ਕਰ ਲੈਣ ਤਾਂ ਉਹ ਮੈਨੂੰ ਲੱਗਦਾ ਨਹੀਂ ਕਿ ਉਹ ਵੀ ਇੱਕ ਚੰਗਾ ਮੈਸੇਜ ਆ।
ਬਿਲਕੁਲ। ਸੋ ਜਸਵੀਰ ਜੀ, ਅਗਲਾ ਸਵਾਲ ਮੈਂ ਤੁਹਾਨੂੰ ਕਰਾਂਗਾ ਜ਼ਰੂਰ ਕਿ ਦੇਖੋ, ਸਾਲ ਦੇ ਵਿੱਚ ਤਿੰਨ ਦਿਨ ਇਹੋ ਜਿਹੇ ਆਉਂਦੇ ਜਦੋਂ ਠੇਕੇ ਬੰਦ ਰਹਿੰਦੇ ਨੇ ਪੂਰੇ ਪੰਜਾਬ ਦੇ ਵਿੱਚ, ਜਿਵੇਂ ਕਿ ਛੱਬੀ ਜਨਵਰੀ ਲੈ ਲਓ, ਪੰਦਰਾਂ ਅਗਸਤ ਲੈ ਲਓ ਜਾਂ ਦੋ ਅਕਤੂਬਰ ਲੈ ਲਓ, ਗਾਂਧੀ ਜਯੰਤੀ।
ਹਾਂਜੀ ਹਾਂਜੀ ਹਾਂਜੀ। ਹੂੰ ਬਿਲਕੁਲ। ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਠੀਕ ਹੈ ਜੀ।
ਬਿਲਕੁਲ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਆਹ ਜਿਹੜਾ ਹਫ਼ਤਾ ਆ ਸੋਗ ਦਾ ਹਫ਼ਤਾ ਹੈ, ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਤੇ ਮੀਟ ਵਾਲੇ ਹਾਤੇ ਜਿਹੜੇ ਆ ਬੰਦ ਹੋਣੇ ਚਾਹੀਦੇ ਕਿਤੇ ਨਾ ਕਿਤੇ?
ਹਾਂਜੀ। ਨਹੀਂ ਦੇਖੋ ਇਹ ਤੇ
ਹਰ ਵਾਰ ਜਿਹੜੀਆਂ ਜਥੇਬੰਦੀਆਂ ਦੀ ਆਵਾਜ਼ ਹੁੰਦੀ ਹੈ, ਮੈਂ ਸਵਾਲ ਤਾਂ ਕੀਤਾ ਹੈ।
ਨਹੀਂ ਨਹੀਂ ਦੇਖੋ ਆਵਾਜ਼ ਹਰ ਵਾਰ ਹੁੰਦੀ ਆ। ਇਸ ਵਾਰ ਜ਼ਰੂਰ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੇ ਆ ਉਹ ਠੇਕੇ ਬੰਦ ਕਰਨ ਦੇ ਹੁਕਮ ਜਿਹੜੇ ਆ ਹੋਏ ਆ।
ਹੂੰ ਠੀਕ ਹੈ।
ਤੇ ਪਰ ਹਾਂ, ਜਿਹੜਾ ਗੱਲ ਆ ਤੁਹਾਡੀ ਇਹ ਬਹੁਤ ਵਾਜਬ ਆ ਕਿ ਵੈਸੇ ਹੀ ਸਾਨੂੰ ਠੇਕੇ, ਮੈਂ ਤਾਂ ਇਹ ਗੱਲ ਕਵਾਂਗਾ ਕਿ ਠੇਕੇ ਬੰਦ ਕਰਾਉਣ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ।
ਹੂੰ
ਸਾਡੇ ਅੰਦਰ ਹੀ ਇਹ ਹੋਣਾ ਚਾਹੀਦਾ ਕਿ ਸ਼ਹਾਦਤ ਦੇ ਦਿਹਾੜੇ ਆ, ਕਿ ਖਾਸ ਕਰਕੇ ਕੋਈ ਵੀ ਜਿਹੜਾ ਮਤਲਬ ਇਕੱਲੇ ਇਹ ਦੇਖੋ ਸ਼ਹਾਦਤ, ਆਪਾਂ ਇਸ ਗੱਲ ਨੂੰ ਮੈਂ ਹੁਣ ਜਿੱਦਾਂ ਗੁਰਮੀਤ ਸਿੰਘ ਹੋਣਾ ਨੇ ਦੱਸਿਆ ਕਿ ਕੀ ਸਾਹਿਬਜ਼ਾਦਿਆਂ ਨੇ, ਇਸ ਗੱਲ ਨੂੰ ਵੀ ਸਾਨੂੰ ਸੋਚਣ ਦੀ ਲੋੜ ਆ ਕਿ ਇਕੱਲੇ ਸਿੱਖਾਂ ਲਈ ਸ਼ਹਾਦਤ ਨਹੀਂ ਦਿੱਤੀ।
ਹੂੰ ਹੂੰ
ਹੁਣ ਆਪਾਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਪਿੱਛੇ ਦੇਖ ਲਈਏ, ਇਹ ਸਾਰੀ ਮਨੁੱਖਾਂ ਨੂੰ ਚਾਹੀਦਾ ਕਿ ਦੇਖੋ ਉਹਨਾਂ ਨੇ ਜੇ ਸ਼ਹਾਦਤਾਂ ਦਿੱਤੀਆਂ ਤੇ ਮਨੁੱਖਤਾ ਲਈ ਦਿੱਤੀਆਂ, ਇਨਸਾਨੀਅਤ ਲਈ ਦਿੱਤੀਆਂ ਨੇ।
ਹੂੰ ਬਿਲਕੁਲ ਬਿਲਕੁਲ।
ਤੇ ਸਾਨੂੰ ਹੀ ਇੱਕ ਇਨਸਾਨ ਹੋਣ ਦੇ ਨਾਂ ਤੇ ਚਾਹੀਦਾ ਕਿ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹ ਸ਼ਹਾਦਤਾਂ ਦੇ ਰਹੇ ਆ, ਤੇ ਸਾਨੂੰ ਹੀ ਚਾਹੀਦਾ ਕਿ ਉਹਨਾਂ ਦਿਨਾਂ ਦੇ ਵਿੱਚ ਸਾਨੂੰ ਹੀ ਨਹੀਂ ਸੋਚਦਾ ਕਿ ਅਸੀਂ ਠੇਕਿਆਂ ਦੇ ਉੱਪਰ ਪਹੁੰਚੀਏ।
ਹੂੰ ਹੂੰ
ਔਰ ਕਿਤੇ ਨਾ ਕਿਤੇ ਹਰ ਪਾਸੇ ਦੇਖੋ ਸਰਕਾਰ ਨੂੰ ਵੀ ਚਾਹੀਦਾ ਕਿ ਠੇਕੇ ਉਸ ਦਿਨ ਬੰਦ ਰੱਖੇ ਜਾਣ। ਇਹਨਾਂ ਜਿਹੜਾ ਸ਼ਹਾਦਤ ਦੇ ਦਿਹਾੜੇ ਆ, ਇਹਨਾਂ ਦੇ ਵਿੱਚ ਠੇਕੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਬੰਦ ਹੋਣ, ਹੁਣ ਜ਼ਰੂਰ ਹੋਣੇ ਚਾਹੀਦੇ ਆ।
ਹਾਂ, ਲਗਭਗ ਇੱਕ ਹਫ਼ਤਾ ਹੋਣੇ ਚਾਹੀਦੇ ਜ਼ਰੂਰ।
ਔਰ ਕਿਤੇ ਨਾ ਕਿਤੇ ਸਾਨੂੰ ਆਪਣੇ ਅੰਦਰ ਵੀ ਇੱਕ ਵਾਰ ਜਿਹੜੀ ਆ ਉਹ ਝਾਤ ਮਾਰਨ ਦੀ ਲੋੜ ਆ ਵੀ ਅਸੀਂ ਵੀ ਆਪਣੇ ਨਾਵਾਂ ਦੇ ਮਗਰ ਹੁਣ ਸਿੰਘ ਲਾਉਂਦੇ ਆ, ਹੈ ਨਾ, ਤੇ ਸਾਨੂੰ ਵੀ ਤਾਂ ਅੰਦਰ ਝਾਤ ਮਾਰਨ ਦੀ ਲੋੜ ਆ ਕਿ ਅਸੀਂ ਵੀ ਕਿਤੇ ਸ਼ਾਮ ਨੂੰ ਠੇਕੇ ਦੇ ਉੱਪਰ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖੋ ਵੀ ਪਹੁੰਚੇ ਹੀ ਆ, ਹੈ ਨਾ, ਕਿਤੇ ਨਾ ਕਿਤੇ ਕੋਈ ਪਹੁੰਚ ਰਿਹਾ।
ਹੂੰ ਪਹੁੰਚੇ।
ਉਹਨਾਂ ਨੇ ਸਮੁੱਚੀ ਇਨਸਾਨੀਅਤ ਲਈ ਸ਼ਹਾਦਤ ਦਿੱਤੀ ਆ, ਤੇ ਆਪਾਂ ਨੂੰ ਵੀ ਇਹ ਸੋਚ ਜਿਹੜੀ ਆ ਇਹ ਅਪਣਾ ਲੈਣੀ ਚਾਹੀਦੀ ਆ ਕਿ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਅੰਦਰ ਜਿਹੜੇ ਆ ਦੇਖੋ ਸੋਗ ਦੇ ਸਮਾਗਮ ਤੇ ਵੈਸੇ ਹੀ ਕਰਦੇ ਨਹੀਂ ਸੋਗ ਦੇ, ਹੈ ਨਾ, ਇਹ ਸੁੱਖ ਦੇ ਜਿਹੜੇ ਆ ਕੋਈ ਵੀ ਨੱਚਦੇ ਟੱਪਦੇ ਨਹੀਂ ਆਪਾਂ ਸੋਗ ਦੇ, ਹੁਣ ਸੋਗ ਦੇ ਦਿਨ ਆ ਸਾਡੇ।
ਹੂੰ ਹੂੰ ਬਿਲਕੁਲ।
ਤੇ ਸਾਨੂੰ ਕੌਮ ਨੂੰ ਵੀ ਖੁਦ ਚਾਹੀਦਾ, ਸਾਰੀ ਇਨਸਾਨੀਅਤ ਨੂੰ ਚਾਹੀਦਾ ਕਿ ਠੇਕਿਆਂ ਦੇ ਉੱਪਰ ਜਿਹੜੀ ਆ ਉਹ ਭਰਮਾਰ ਨਾ ਹੋਏ। ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਗੱਲ ਮੈਂ ਇੱਥੇ ਹੋਰ ਐਡ ਕਰਦਾ, ਜਿਹੜਾ ਤੁਸੀਂ ਜ਼ਿਕਰ ਕੀਤਾ, ਹੁਣ ਵੀਰ ਗੁਰਮੀਤ ਹੋਣਾ ਨੇ ਵੀ ਜ਼ਿਕਰ ਕੀਤਾ ਕਿ ਟਰੈਕਟਰਾਂ ਦੇ ਉੱਪਰ ਜਿਹੜੇ ਆ ਡੈਕ ਲਾ ਕੇ, ਹੈ ਨਾ, ਜਿਸ ਤਰ੍ਹਾਂ ਹੁਣ ਇਹਨਾਂ ਨੇ ਦੱਸਿਆ ਕਿ ਨੌਜਵਾਨ ਜਾ ਰਹੇ ਜਾਂ ਕੁਛ।
ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਇੱਥੇ ਇੱਕ ਗੱਲ ਆ ਵੀ ਇੱਕ ਆਮ ਹੀ ਜਿਹੜਾ ਵਾ ਉਹ ਟ੍ਰੈਂਡ ਆ ਵੀ ਅਸੀਂ ਉੱਥੇ ਫਤਿਹਗੜ੍ਹ ਸਾਹਿਬ ਲਾ ਲਓ ਜਾਂ ਕਿਤੇ ਅਸੀਂ ਘੁੰਮਣ ਚੱਲੇ ਆ, ਜਦ ਕਿ ਕਦੀ ਉੱਥੇ ਘੁੰਮਣ ਨਹੀਂ ਜਾਣਾ ਚਾਹੀਦਾ, ਉੱਥੇ ਸਿੱਖਣ ਜਾਣਾ ਚਾਹੀਦਾ
ਹੂੰ ਹੂੰ
ਕਿ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਕੀ ਸਿੱਖਿਆ ਲੈਂਦੇ ਆ, ਉੱਥੇ ਸਿਜਦਾ ਕੀ ਕਰਦੇ ਆ, ਅਸੀਂ ਚਮਕੌਰ ਦੀ ਗੜੀ ਤੋਂ ਕੀ ਸਿੱਖਿਆ ਲੈਂਦੇ ਆ।
ਬਿਲਕੁਲ। ਬਿਲਕੁਲ।
ਸਾਨੂੰ ਘੁੰਮਣ ਨਹੀਂ ਜਾਣਾ ਚਾਹੀਦਾ। ਜਿਸ ਦਿਨ ਸਾਡੇ ਪ੍ਰਚਾਰਕ ਲਾ ਲਓ ਜਾਂ ਕਿਸੇ ਵੀ ਨੌਜਵਾਨੀ ਦੇ ਅੰਦਰ ਇਹ ਸੋਚ ਪੈਦਾ ਹੋ ਜਾਏਗੀ ਕਿ ਅਸੀਂ ਇੱਥੇ ਘੁੰਮਣ ਨਹੀਂ, ਅਸੀਂ ਇੱਥੇ ਸਿੱਖਣ ਆਏ ਆ, ਸਾਡੇ ਗੁਰੂ ਘਰ ਸਾਨੂੰ ਸਿੱਖਿਆ ਦਿੰਦੇ ਆ, ਤੇ ਉਸ ਦਿਨ ਜਿਹੜਾ ਵਾ ਜਿਸ ਤਰ੍ਹਾਂ ਤੁਸੀਂ ਗੱਲ ਕੀਤਾ ਪਤਿਤ ਪੁਣਾ ਜਾਂ ਕੁਛ ਆ, ਉਹ ਖੁਦ ਬ ਖੁਦ ਹੀ ਦਿਨ ਪ੍ਰਤੀ ਦਿਨ ਜਿਹੜਾ ਤੁਸੀਂ ਦੇਖ ਲਿਓ ਕਿ ਉਹਦੇ ਵਿੱਚ ਬਦਲਾਅ ਹੋ ਜਾਏਗਾ।
ਹੂੰ ਬਿਲਕੁਲ। ਅਗਰ ਆਪਾਂ ਬਾਬਾ ਜੀ ਗੱਲ ਕਰ ਲਈਏ ਕਿ ਸਰਹੰਦ ਤੇ ਪੁਰਾਣੇ ਇਤਿਹਾਸ ਦੀ, ਕਿਉਂਕਿ ਉੱਥੇ ਬਹੁਤ ਵੱਡੇ ਤੋਂ ਵੱਡੇ ਕਿਲ੍ਹੇ ਸੀਗੇ, ਜਿੱਦਾਂ ਸੇਠ ਕਰੋੜੀ ਮੱਲ ਜੀ ਦੀ ਵੀ, ਟੋਡਰ ਮੱਲ ਜੀ ਦੀ ਵੀ ਉੱਥੇ ਹਵੇਲੀ ਆ।
ਜੀ। ਹੂੰ। ਹਵੇਲੀ ਟੋਡਰਮਲ ਦੀ।
ਅੱਜ ਉਹਦੀ ਏਡੀ ਖਸਤਾ ਹਾਲਤ ਹੋ ਚੁੱਕੀ, ਢਹਿ ਢੇਰੀ ਹੋਣ ਫਿਰਨ ਦੇ, ਕੁਝ ਕੁ ਸਪੋਰਟਾਂ ਲਗਾਈਆਂ ਉਹਦੇ ਥੱਲੇ। ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਜਥੇਬੰਦੀਆਂ ਕਹਿ ਵੀ ਰਹੀਆਂ ਸੀਗੀਆਂ ਕਿ ਜਿਹੜਾ ਉਸ ਦਾ ਜਿਹੜਾ ਕੰਮ ਸ਼ੁਰੂ ਕੀਤਾ ਜਾਵੇਗਾ, ਪਰ ਤੁਹਾਨੂੰ ਨਹੀਂ ਲੱਗਦਾ ਕਿ ਉਸ ਇਤਿਹਾਸ ਨੂੰ, ਉਸ ਕਿਲਿਆਂ ਨੂੰ ਸਾਂਭ ਕੇ ਰੱਖਣ ਦੀ ਜ਼ਰੂਰਤ ਸੀਗੀ ਕਿ ਸਾਡੇ ਜਿਹੜੇ ਅਗਲੀ ਜਨਰੇਸ਼ਨ ਆ ਉਹ ਉੱਥੇ ਜਾਂਦੇ ਸਾਰ ਹੀ ਸਮਝ ਜਾਂਦੇ ਕਿ ਇੱਥੇ ਵਾਕਈ ਇਹ ਕੁਝ ਹੋਇਆ? ਅੱਜ ਜਿਹੜਾ ਉੱਥੋਂ ਦਾ ਮਾਹੌਲ ਸਾਰਾ ਢਹਿ ਢੇਰੀ ਕਰਕੇ ਨਵੇਂ ਸਿਰੋਂ ਬਿਲਡਿੰਗਾਂ ਉਸਾਰੀਆਂ ਜਾਣ ਡੀਆਂ, ਤੇ ਇਹ ਤਾਂ ਕੀ ਆਉਣ ਵਾਲੇ ਸਮੇਂ 'ਤੇ ਸਾਡੇ ਬੱਚੇ, ਮੈਨੂੰ ਨਹੀਂ ਲੱਗਦਾ ਕਿ ਕੋਈ ਨਾ ਕੋਈ ਸਮਝੇਗਾ ਕਿ ਲੈ ਵੀ ਇੱਥੇ ਕਿਲੇ ਨਾਂ ਦੀ ਚੀਜ਼ ਵੀ ਸੀਗੀ।
ਸੁਖ ਜੀ, ਮੈਂ ਬੇਨਤੀ ਇੱਕ ਹੋਰ ਕਰਾਂ। ਮੈਂ ਨਾ ਪਿਛਲੇ ਦਿਨੀ ਇੱਕ ਨਾ ਇਟਲੀ ਤੋਂ ਦੇਖ ਰਿਹਾ ਸੀਗਾ ਵੀਡੀਓ, ਇਟਲੀ ਦੀ ਸ਼ਾਇਦ ਫਰਾ- ਫਰਾਂਸ ਦੀ ਚਾਹੇ, ਹੈ ਨਾ, ਮਤਲਬ ਯੂਰਪ ਦੇ ਦੇਸ਼ ਦੀ ਸੀਗੀ।
ਹੂੰ
ਸਾਡੇ ਸਰਦਾਰ ਜੀ ਉਹ ਉੱਥੇ ਖੇਤੀ ਕਰਦੇ ਆ, ਤੇ ਉਹ ਜਿਸ ਜਗ੍ਹਾ 'ਤੇ ਰਹਿ ਰਹੇ ਸੀ, ਉਹਨਾਂ ਦੀ ਜਿਹੜੀ ਉਹ ਜਗ੍ਹਾ ਸੀਗੀ ਉਹ ਘੱਟੋ ਘੱਟ ਕੋਈ ਚਾਰ ਪੰਜ ਸੌ ਸਾਲ ਪੁਰਾਣੀ।
ਬਿਲਕੁਲ। ਹੂੰ
ਹਾਂਜੀ, ਤੇ ਸਾਡਾ ਸਿੱਖ ਇਤਿਹਾਸ ਕੋਈ ਜ਼ਿਆਦਾ ਲੰਮੇਰਾ ਸਮਾਂ ਨਹੀਂ ਹੋਇਆ।
ਪੰਜ ਸੌ ਸਾਲ ਤੋਂ ਲਗਭਗ।
ਹਾਂਜੀ, ਹਨਾ, ਤੇ ਸਾਡੀ ਇਹ ਤਰਾਸਦੀ ਆ ਕਿ ਅਸੀਂ ਕੀ ਕੀਤਾ ਆ ਕਿ ਜਿਹੜੀਆਂ ਇਤਿਹਾਸਕ ਇਮਾਰਤਾਂ ਜਿਹੜੀਆਂ ਸਾਂਭਣੀਆਂ ਚਾਹੀਦੀਆਂ ਸੀਗੀਆਂ ਨਾ, ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਸਾਡੇ ਵਿੱਚ ਇੰਨਾ ਕੁ ਗਿਰਾਵਟ ਆ ਚੁੱਕੀ ਆ ਕਿ ਇੱਕ ਪੀੜ੍ਹੀ ਜਦੋਂ ਖਤਮ ਹੁੰਦੀ, ਦੂਜੀ ਪੀੜ੍ਹੀ ਆਪਣੀ ਵਿਰਾਸਤ ਨੂੰ ਨਹੀਂ ਸਾਂਭਦੀ, ਆਪਣੇ ਪਿਓ ਦਾਦੇ ਦਾ ਘਰ ਨਹੀਂ ਸਾਂਭਦੀ, ਬਲਕਿ ਨਵੇਂ ਸਟਾਈਲ ਦੀ ਜਿਹੜੀ ਕੋਠੀ, ਸੁੱਖ ਸਹੂਲਤਾਂ ਭਾਲਦੀ ਆ।
ਹੂੰ ਹੂੰ ਹੂੰ
ਸੋ ਸਾਡੇ ਵਿੱਚ ਇਹ ਕਮੀ ਆ। ਇਹ ਮਹਾ ਤੁਹਾਡੀ ਵਿੱਚ ਇਹ ਗੱਲ ਰਹਿ ਗਈ ਟੋਡਰਮਲ ਸਾਹਿਬ ਦੀ ਜਿਹੜੀ ਹਵੇਲੀ ਆ, ਉਸ ਤੋਂ ਇਲਾਵਾ ਵੀ ਸਾਡੇ ਗੁਰੂ ਸਾਹਿਬਾਂ ਦੇ ਇੰਨੇ ਪੁਰਾਤਨ ਸਥਾਨ ਨੇ ਜਿਹੜੇ ਚਲੋ ਕਾਰ ਸੇਵਾ ਦੇ ਨਾਂ 'ਤੇ ਕੁਛ ਮਹਾਂਪੁਰਖਾਂ ਨੇ ਸੰਗਤਾਂ ਦਾ ਚੜ੍ਹਾਵਾ ਇਕੱਠਾ ਕਰਨ ਵਾਸਤੇ ਚਲੋ ਉਹ ਇਮਾਰਤਾਂ ਨੂੰ ਖੰਡਰ ਕਹਿ ਕੇ ਅਤੇ ਮਿਟਾ ਤਾ ਅਤੇ ਨਵੇਂ ਸਿਰੋਂ ਬਣਾ ਦਿੱਤੀਆਂ। ਕਿਉਂਕਿ ਜੇ ਤੁਸੀਂ ਹੁਣ ਸਾਡੇ ਇੱਕ ਮੈਂ ਤੁਹਾਨੂੰ ਸਵਾਲ ਇਹ ਵੀ ਕਰ ਜਵਾਬ ਦੇਣਾ ਚਾਹਾਂਗਾ ਸਾਰੇ ਸੰਗਤਾਂ ਨੂੰ। ਸੰਗਤ ਜੀ, ਬੜਾ ਹੁੰਦਾ ਆ ਰੋਸ ਕਿ ਸਾਡੀਆਂ ਇਮਾਰਤਾਂ ਢਾਹ ਢੇਰੀਆਂ ਹੋਣ ਡਈਆਂ ਨੇ ਜਾਂ ਕੁਛ, ਅਤੇ ਮੈਂ ਖੁਦ ਇੱਕ ਗੁਰੂ ਘਰ ਦੇ ਨਾਲ ਸਮਰਪਿਤ ਹਾਂ ਅਤੇ ਮੈਨੂੰ ਇਹ ਚੀਜ਼ ਬੜੀ ਫੀਲ ਆ ਕਰਨੀ ਮਤਲਬ ਜਾਪੀ ਆ ਕਿ ਜਦੋਂ ਸੰਗਤਾਂ ਪੁਰਾਣੀਆਂ ਇਮਾਰਤਾਂ 'ਚ ਰਹਿਣ ਵਾਸਤੇ ਜਾਂਦੀਆਂ ਨੇ ਤਾਂ ਵੇਖ ਕੇ ਤਾਂ ਪਹਿਲੀ ਗੱਲ ਤਾਂ ਕੁਛ ਕੁ ਤਾਂ ਸਾਡਾ ਇਸ ਤਰ੍ਹਾਂ ਦਾ ਕਲਚਰ ਹੋ ਗਿਆ ਕਿ ਸਾਡੇ ਬੱਚੇ ਜਿਹੜੇ ਚੰਗੇ ਚੰਗੇ ਸਕੂਲਾਂ 'ਚ, ਬੜੇ ਸੋਹਣੇ ਸਕੂਲਾਂ 'ਚ ਪੜ੍ਹ ਗਏ ਨੇ, ਉਹ ਕਹਿੰਦੇ ਕਿ ਅਸੀਂ ਇਸ ਜਗ੍ਹਾ 'ਤੇ ਨਹੀਂ ਰਹਾਂਗੇ, ਸਾਡਾ ਇੱਥੇ ਮਨ ਨਹੀਂ ਲੱਗਦਾ, ਸਾਨੂੰ ਡਰ ਲੱਗਦਾ।
ਹੂੰ
ਪੁਰਾਣੀਆਂ ਚੀਜ਼ਾਂ 'ਚ ਤਾਂ ਸਾਡੇ ਬੱਚੇ ਰਹਿ ਕੇ ਨਹੀਂ ਖੁਸ਼ ਹੈਗੇ, ਨਾ ਹੀ ਸਾਡਾ ਝੁਕਾਅ ਆ।
ਹੂੰ
ਸਾਡਾ ਝੁਕਾਅ ਕੀ ਆ, ਬਾਬਾ ਜੀ ਪੰਜ ਸੱਤ ਸੌ ਲੈ ਲਓ, ਲੇਕਿਨ ਇੱਥੇ ਕਮਰੇ 'ਚ ਸਾਨੂੰ ਥੋੜ੍ਹੀਆਂ ਸਹੂਲਤਾਂ ਤਾਂ ਦੇ ਦਿਓ।
ਹੂੰ
ਇਹ ਕੁਛ ਮੈਂ ਫੀਲ ਕੀਤੀਆਂ ਆ।
ਹੂੰ
ਠੀਕ ਆ ਜੀ। ਸੋ ਇਹ ਇਕੱਲਾ ਸਾਡਾ ਆਪਣਾ ਕਸੂਰ ਆ, ਕਿਸੇ ਦਾ ਨਹੀਂ। ਜੇ ਅਸੀਂ ਇਹ ਚੀਜ਼ਾਂ ਨੂੰ ਮਤਲਬ ਮੰਨਣ ਡਹਿ ਪਏ, ਜਿੱਦਾਂ ਬਾਹਰ ਦੇ ਮੁਲਕਾਂ ਦੇ ਵਿੱਚ ਆ, ਅਤੇ ਉਹ ਵੀਰ ਜਿਹੜੇ ਆ ਉਹ ਆਪਣੇ ਪੁਰਾਣੇ ਘਰਾਂ ਨੂੰ ਇਸੇ ਕਰਕੇ ਸਾਂਭਦੇ, ਉਹਨਾਂ 'ਚ ਰਹਿਣਾ ਵੀ ਮਸੂ ਮਤਲਬ ਚੰਗਾ ਸਮਝਦੇ ਆਪਣੇ ਆਪ ਨੂੰ। ਅਖੀਰੀ ਸਮੇਂ 'ਚ ਉਹ ਆਪਣੇ ਜਿੱਦਾਂ ਇੱਕ ਪੰਛੀ ਸਾਰੇ ਦਿਨ ਦਾ ਚੋਗਾ ਚੁੱਕ ਕੇ ਸ਼ਾਮ ਨੂੰ ਆਪਣੇ ਆਲ੍ਹਣੇ 'ਚ ਆਉਂਦਾ ਹੈ ਨਾ, ਤੇ ਉਹ ਆਪਣੇ ਜੀਵਨ ਦਾ ਸਾਰੀਆਂ ਐਸ਼ਪ੍ਰਸਤੀਆਂ ਕਰਕੇ ਤੇ ਆਖਰਕਾਰ ਆਪਣੀ ਉਸ ਇਮਾਰਤ 'ਚ ਆ ਕੇ ਉਸ ਦਿਨਾਂ ਨੂੰ ਮਹਿਸੂਸ ਕਰਦਾ ਜਿਹੜੇ ਉਹਨਾਂ ਦੇ ਮਾਂ-ਬਾਪ, ਉਹਦੇ ਦਾਦੀ ਦਾਦੇ ਨੇ ਜਿਹੜੇ ਮਹਿਸੂਸ ਕੀਤੇ ਹੋਣ।
ਹੂੰ
ਲੇਕਿਨ ਸਾਡੀ ਕੌਮ 'ਚ ਇਹ ਚੀਜ਼ ਜਿਹੜੀ ਆ ਗਿਰਾਵਟ ਆ ਚੁੱਕੀ ਬਹੁਤ ਜ਼ਿਆਦਾ, ਇਹ ਕਸੂਰ ਸਾਡੀ ਕੌਮ ਦਾ ਹੈ।
ਅਗਰ ਅਗਰ ਜੇ ਆਪਾਂ ਪ੍ਰਚ- ਪ੍ਰਚਾਰ ਦੀ ਗੱਲ ਕਰੀਏ, ਪ੍ਰਚਾਰ ਨੂੰ ਬਹੁਤ ਵੱਡੇ ਤੋਂ ਵੱਡੇ ਸੀਨੀਅਰ ਸਤਿਕਾਰਯੋਗ ਬਹੁਤ ਬਾਬੇ ਨੇ, ਬਹੁਤ ਦੀਵਾਨ ਲੱਗਦੇ ਨੇ ਪੰਜਾਬ ਦੇ ਵਿੱਚ।
ਹਾਂਜੀ। ਹੂੰ। ਜੀ ਜੀ ਜੀ।
ਇੱਕ ਦੀਵਾਨ ਦੀ ਨਹੀਂ ਆਪਾਂ ਗੱਲ ਕਰਾਂਗੇ ਕਿ ਹਜ਼ਾਰਾਂ ਹੀ ਦੀਵਾਨ ਲੱਗਦੇ ਆ।
ਹੂੰ।
ਇਹਦੇ ਮੁਤਾਬਕ ਜੇ ਆਪਾਂ ਕ੍ਰਿਸਚਨ ਧਰਮ ਦੀ ਗੱਲ ਕਰੀਏ, ਸਿਰਫ ਉਹ ਸਾਲ 'ਚ ਇੱਕ ਦਿਨ ਮਨਾਉਂਦੇ ਆ, ਤੇ ਉਹ ਧਰਮ 'ਚ ਪੱਕੇ ਨੇ ਠੋਕ ਕੇ।
ਹੂੰ। ਜੀ ਜੀ। ਬਿਲਕੁਲ।
ਜੇ ਆਪਾਂ ਆਪਣੇ ਦੀਵਾਨਾਂ ਦੀ ਗੱਲ ਕਰੀਏ ਤਾਂ ਹਜ਼ਾਰਾਂ ਹੀ ਦੀਵਾਨ ਲੱਗਦੇ ਨੇ, ਬੇਸ਼ੱਕ ਉਹ ਸੰਤ ਮਾਨ ਸਿੰਘ ਜੀ ਹੋਣ ਜਾਂ ਭਾਈ ਜਸਬੀਰ ਸਿੰਘ ਧੁੱਦਾ ਜੀ ਹੋਣ ਜਾਂ ਢੱਡਰੀਆਂ ਵਾਲੇ ਸੰਤ ਹੋਣ ਜਾਂ ਹੋਰ ਕੁਝ ਹੋਣ, ਪਰ ਕਿੱਥੇ ਕਮੀ ਰਹਿ ਗਈ ਕਿ ਜਿਹੜੀਆਂ ਸਾਡੀਆਂ ਬੀਬੀਆਂ ਵੀ ਜਿਹੜੀਆਂ ਪਤਿਤ ਪੁਣੇ ਵੱਲ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ, ਕਿਉਂਕਿ ਉਹ ਯੋਧਾ ਪੁੱਤ ਜੰਮਣ ਵਾਸਤੇ ਵੀ ਮਾਂ ਦੀ ਭਗਤੀ ਬੜੀ ਜ਼ਰੂਰੀ ਹੋਣੀ ਹੈ।
ਚਲੋ ਸਾਰੇ ਹਾਂਜੀ। ਦੇਖੋ, ਮਹਾਰਾਜ ਨੇ ਵੀ ਕਿਹਾ, ਜਨਨੀ ਜਣੇ ਤੋਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹਿ ਕਾਹੇ ਗਵਾਵੈ ਨੂਰ, ਹਨਾ।
ਹੂੰ ਹੂੰ
ਤਾਂ ਇਹ ਪੰਕਤੀਆਂ ਜਾਣਦੇ ਆ ਕਿ ਜਾਂ ਤੇ ਸੂਰਮਾ ਜੰਮਣਾ ਚਾਹੀਦਾ ਜਾਂ ਭਗਤ ਜੰਮਣਾ ਚਾਹੀਦਾ ਜਾਂ ਦਾਤਾ, ਹਨਾ।
ਹੂੰ
ਤੇ ਇਹਨਾਂ ਦੇ ਵਿੱਚੋਂ ਅੱਜ ਦੇ ਸਮੇਂ 'ਚ ਇੱਦਾਂ ਦਾ ਪੈਦਾ ਹੋਣਾ ਕੋਈ ਸੌਖਾ ਨਹੀਂ ਆ। ਪਰ ਅੱਜ ਕੱਲ੍ਹ ਦੇ ਬਾਬੇ ਪਤਾ ਕਿਹਨਾਂ ਨੂੰ ਮੰਨਿਆ ਜਾਂਦਾ ਜੇ ਸੁੱਖ ਜੀ?
ਹੂੰ
ਜਿਹਦੇ ਕੋਲ ਘੱਟੋ ਘੱਟ ਚਾਲੀ ਲੱਖ ਦੀ ਗੱਡੀ ਹੋਵੇ ਤੇ ਪੂਰਾ ਵੇਖ ਪਹਿਰਾਵਾ ਹੋਵੇ ਤੇ ਦੋ ਚਾਰ ਗਨਮੈਨ ਹੋਣ।
ਹੂੰ
ਚਲੋ ਗਨਮੈਨ ਦੇ ਦੋ ਕਟਾਸ਼ ਆ ਜਾਂਦੇ ਆ, ਇੱਕ ਕਹਿ ਛੱਡਦੇ ਕਿ ਬਾਬਿਆਂ ਨੂੰ ਕੀ ਲੋੜ ਰਫਲਾਂ ਦੀ, ਦੂਜੇ ਪਾਸੇ ਕਹਿ ਦਿੰਦੇ ਮਹਾਰਾਜ ਨੇ ਤਾਂ ਸਾਨੂੰ ਸ਼ਸਤਰ ਰੱਖਣੇ ਜਿਹੜੇ ਆ ਉਹ ਵਾਜਬ ਦੱਸੇ ਨੇ, ਹਨਾ।
ਹੂੰ
ਇਹ ਤਾਂ ਦੋ ਤਰ੍ਹਾਂ ਦੀਆਂ ਗੱਲਾਂ, ਚਲੋ ਇਹਨਾਂ 'ਚ ਨਹੀਂ ਮੈਂ ਪੈਂਦਾ। ਲੇਕਿਨ ਜਿਹੜਾ ਪੂਰਾ ਭੇਖੀ ਹੈ ਨਾ, ਜਿਹੜਾ ਭੇਖ ਦਿਖਾਉਂਦੇ ਆ, ਹਨਾ, ਲੋਕਾਂ ਨੂੰ ਵਸ ਕਰਦੇ ਆ, ਤੇ ਦੁਨੀਆ ਵੀ ਉਹਨਾਂ ਦੇ ਪਿੱਛੇ ਚੱਲਦੀ ਆ।
ਹੂੰ
ਤੇ ਫਿਰ ਜਦੋਂ ਉਹ ਸੁੱਖ ਸਹੂਲਤਾਂ ਨਹੀਂ ਦਿੰਦੇ, ਬਲਕਿ ਉਹ ਭੇਖੀ ਹੋਏ ਆਏ ਹੁੰਦੇ ਸਾਡੇ ਇਹਦੇ ਵਿੱਚ, ਉਹ ਆਪਣੀ ਔਲਾਦ ਵਾਸਤੇ, ਆਪਣੇ ਬੱਚਿਆਂ ਵਾਸਤੇ ਉਹ ਧਨ ਇਕੱਠਾ ਕਰਦੇ ਆ, ਤੇ ਫਿਰ ਉੱਥੇ ਸਾਨੂੰ ਸੁੱਖ ਸਹੂਲਤਾਂ ਕਿੱਥੋਂ, ਸਾਡਾ ਕਿੱਥੋਂ ਪ੍ਰਚਾਰ ਹੋ ਜਾਣਾ?
ਹੂੰ ਬਿਲਕੁਲ। ਹਾਂਜੀ।
ਇਹ ਮੇਰਾ ਮਤਲਬ ਇਹ ਕੌਮ ਨੂੰ ਤੁਹਾਡੇ ਜਰੀਏ ਸਵਾਲ ਆ ਕਿ ਆਪਾਂ ਕੁਛ ਨਾ ਕੁਛ।
ਅਗਰ ਆਪਾਂ ਗੱਲ ਕਰੀਏ ਕਿ ਸਿੱਖੀ ਵਿੱਚ ਆਪਣੇ ਜਿਹੜੇ ਬੱਚੇ ਜਾ ਚੁੱਕੇ ਨੇ, ਮੋਨੇ ਹੋ ਚੁੱਕੇ ਨੇ, ਉਸ ਨੂੰ ਆਪਾਂ ਫੇਰ ਬੱਚਿਆਂ ਨੂੰ ਆਪਾਂ ਸਿੱਖੀ 'ਚ ਲੈ ਕੇ ਆਉਣਾ, ਤੇ ਉਹ ਕਿਹੜੇ ਤਰੀਕੇ ਆ ਜਸਵੀਰ ਜੀ ਜਿਹੜਾ ਆਪਾਂ ਆਪਣੇ ਬੱਚਿਆਂ ਨੂੰ ਮੁੜ ਆਪਣੀ ਸਿੱਖੀ ਵੱਲ ਲਿਆਈਏ?
ਹੂੰ। ਹੂੰ।
ਕਿ ਪ੍ਰਚਾਰ ਦੀ ਕਮੀ ਰਹਿੰਦੀ ਆ, ਕਿ ਜਾਂ ਬੱਚਿਆਂ ਨੂੰ ਗਾਈਡ ਨਹੀਂ ਸਹੀ ਕੀਤਾ ਜਾ ਰਿਹਾ, ਕਿ ਜਾਂ ਇਹਦੇ ਵਿੱਚ ਕੋਈ ਆਪਣੇ ਮਾਂ ਪਿਓ ਦੀ ਗਲਤੀ ਆ ਕਿ ਜਿਹੜਾ ਬੱਚਾ ਅਗਰ ਮੋਨਾ ਹੋ ਰਿਹਾ ਤਾਂ ਉਹ ਕਿਉਂ ਹੋ ਰਿਹਾ?
ਦੇਖੋ ਹੁਣ ਵਾਪਸ ਲਿਆਉਣਾ ਜਾਂ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਸਿੱਖੀ ਦਾ ਪ੍ਰਚਾਰ ਜਾਂ ਕਿਸੇ ਵੀ ਧਰਮ ਦੀ ਗੱਲ ਕਰ ਲਈਏ ਆਪਾਂ, ਕਿ ਸਿੱਖੀ ਦੀ ਗੱਲ ਨਹੀਂ ਮੈਂ ਕਰ ਰਿਹਾ, ਕਿਸੇ ਵੀ ਧਰਮ 'ਚ ਗੱਲ ਕਰ ਲਓ, ਕੋਈ ਵੀ ਇਨਸਾਨ ਆ ਜਿਸ ਵੀ ਧਰਮ 'ਚ ਹੈਗਾ, ਪਹਿਲੀ ਗੱਲ ਤਾਂ ਇਹ ਆ ਕਿ ਉਹਨੂੰ ਉਸ ਧਰਮ ਦੇ ਵਿੱਚ ਹਮੇਸ਼ਾ ਪੱਕਾ ਰਹਿਣਾ ਚਾਹੀਦਾ।
ਹੂੰ
ਚਾਹੇ ਉਹ ਹਿੰਦੂ ਵੀਰ ਆ, ਮੁਸਲਮਾਨ ਵੀਰ ਆ, ਕ੍ਰਿਸਚਨ ਵੀਰ ਆ ਜਾਂ ਸਾਡੇ ਸਿੱਖ ਧਰਮ ਆ, ਕੋਈ ਵੀ ਆ, ਉਹਨੂੰ ਆਪਣੇ ਧਰਮ ਦੇ ਵਿੱਚ ਹਮੇਸ਼ਾ ਜਿਹੜਾ ਉਹ ਪੱਕਾ ਰਹਿਣਾ ਚਾਹੀਦਾ। ਸਾਡੇ ਵੀ ਜਿਹੜਾ ਵਾ ਸਾਂਝੀ ਵਾਰਤਾ ਦਾ ਉਪਦੇਸ਼ ਆ, ਸਾਰਿਆਂ ਲਈ ਸਾਂਝੀ ਵਾਰਤਾ ਦਾ ਉਪਦੇਸ਼ ਆ।
ਹੂੰ
ਔਰ ਜਿਹੜੀ ਤੁਸੀਂ ਉਹਨੂੰ ਮੈਨੂੰ ਸਵਾਲ ਪੁੱਛਿਆ ਕਿ ਕੀ ਉਪਰਾਲੇ ਹੋਣੇ ਚਾਹੀਦੇ, ਦੇਖੋ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਉਪਰਾਲੇ ਕਿਸੇ ਦੇ ਕੀਤਿਆਂ ਨਹੀਂ ਹੋਣੇ।
ਹੂੰ
ਹੁਣ ਮੈਂ ਤੁਹਾਨੂੰ ਫੋਰਸ ਕਰਾਂ ਵੀ ਸੁੱਖ ਤੂੰ ਇੱਦਾਂ ਕਰ ਵੀ ਅੱਜ ਉਹਨੂੰ ਇਹ ਸ਼ਬਦ ਬੋਲ, ਮੈਂ ਇੱਕ ਵਾਰ ਕਵਾਂ, ਦੋ ਵਾਰ ਕਵਾਂ, ਜੇ ਤੇ ਤੁਹਾਨੂੰ ਕੋਈ ਲਾਲਚ ਹੋਊਗਾ ਤੁਸੀਂ ਉਹ ਸ਼ਬਦ ਬੋਲ ਦੋਗੇ, ਜੇ ਤੁਹਾਨੂੰ ਮੇਰੇ ਤੋਂ ਕੋਈ ਲਾਲਚ ਨਹੀਂ ਤੁਸੀਂ ਉਹ ਸ਼ਬਦ ਕਦੀ ਨਹੀਂ ਬੋਲੋਗੇ।
ਹੂੰ
ਤੇ ਤੁਹਾਡੇ ਤੇ ਅਸਰ ਕਿਹਦਾ ਹੁੰਦਾ? ਤੁਹਾਡੇ ਤੇ ਅਸਰ ਹੋਏਗਾ ਤੁਹਾਡੇ ਪਰਿਵਾਰ ਦਾ।
ਹੂੰ
ਔਰ ਪ੍ਰਚਾਰ ਦੇ ਵਿੱਚ ਮੇਰੇ ਹਿਸਾਬ ਨਾਲ ਸਾਡੀਆਂ ਭੈਣਾਂ ਜਿਹੜੀਆਂ ਉਹ ਵੱਡਾ ਯੋਗਦਾਨ ਜਿਹੜਾ ਉਹ ਨਿਭਾ ਸਕਦੀਆਂ। ਹੁਣ ਅੱਗੇ ਤੁਸੀਂ ਮਾਂ ਦਾ ਜ਼ਿਕਰ ਕਰਕੇ ਹਟੇ ਹੋ, ਹੁਣ ਜਿਸ ਤਰ੍ਹਾਂ ਸ਼ਹਾਦਤ ਦਾ ਜ਼ਿਕਰ ਕਰ ਰਹੇ ਹਾਂ, ਤੇ ਹੁਣ ਮੈਂ ਇੱਥੇ ਇੱਕ ਨਾਂ ਲੈਣਾ ਬੀਬੀ ਹਰਸ਼ਰਨ ਕੌਰ ਦਾ, ਜਿਹਨੇ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਉਹਨਾਂ ਦਾ ਸੰਸਕਾਰ ਕੀਤਾ।
ਹੂੰ ਹੂੰ
ਤੇ ਸਾਡੀਆਂ ਭੈਣਾਂ ਨੂੰ ਵੀ ਜਿਹੜਾ ਵਾ ਉਹਨੂੰ ਰੋਲ ਮਾਡਲ ਆਪਣੀ ਮੰਨਣਾ ਚਾਹੀਦਾ।
ਬਿਲਕੁਲ।
ਠੀਕ ਆ ਨਾ? ਹੁਣ ਨਾ ਕਿ ਉਹਨਾਂ ਨੂੰ ਜਿਹੜੇ ਕੁਛ ਸਮੇਂ ਲਈ ਹੈ ਵਾ ਰੋਲ ਮਾਡਲ, ਉਹਨੂੰ ਮੰਨੋ ਕਿ ਜਿਸ ਨੇ ਕੁਛ ਕੀਤਾ ਉਹਨੂੰ ਰੋਲ ਮਾਡਲ ਮੰਨ ਸਕਦੇ ਆ।
ਹੂੰ
ਪਰ ਹੁਣ ਜਿਸ ਤਰ੍ਹਾਂ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਇਹ ਗੱਲ ਕਿ ਆਪਾਂ ਉਹਨਾਂ ਨੂੰ ਰੋਲ ਮਾਡਲ ਆਪਣੇ ਬਣਾ ਚੁੱਕੇ ਆ ਕਿ ਜਿਨ੍ਹਾਂ ਦਾ ਕੋਈ ਵਜੂਦ ਹੀ ਨਹੀਂ ਹੈ। ਠੀਕ ਹੈ ਨਾ?
ਤੁਹਾਡਾ ਵਚਨ ਰੁਕਿਆ ਜੇ ਸੁੱਖ ਜੀ। ਸਭ ਤੋਂ ਵੱਡੀ ਗੱਲ ਮੈਨੂੰ ਮੈਂ ਇਹ ਵੀ ਤੁਹਾਡੀ ਪਹਿਲੀ ਗੱਲ ਸਹੀ ਹੈ ਕਿ ਜੇ ਮਾਵਾਂ ਤਹੱਈਆ ਕਰ ਲੈਣ ਤੇ ਆਪਣੇ ਬੱਚੇ ਨੂੰ ਆਪਣੀ ਨੀਂਹ ਨੂੰ ਕਿੱਦਾਂ ਨਹੀਂ ਉਹ ਸਹੀ ਢੰਗ ਚ ਲੈ ਜਾ ਸਕਦੀ, ਹਨਾ।
ਹੂੰ
ਹੁਣ ਅਸੀਂ ਵੀ ਆ, ਸਾਡੇ ਦਾੜੇ ਕੇਸ ਆ ਤਿੰਨਾਂ ਦੇ ਮੁਖੜਿਆਂ ਤੇ, ਹਨਾ।
ਬਿਲਕੁਲ।
ਸਾਨੂੰ ਵੀ ਸਾਡੇ ਮਾਂ ਪਿਓ ਦੀ ਦਿੱਤੀ ਹੋਈ ਗੁੜ੍ਹਤੀ ਕੋਈ ਕਿਸੇ ਨੂੰ ਨਹੀਂ ਮਤਲਬ ਬਦਲ ਸਕਦਾ। ਸ਼ੁਰੂਆਤ ਕਰਨੀ ਪੈਣੀ ਆਪਣੇ ਊਹਾਂ ਤਾਂ ਜਾਈਏ ਜਾਂ ਇਹਾਂ ਨਾ ਹੋਏ, ਹਨਾ।
ਬਿਲਕੁਲ
ਸਾਡੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਆਪਣਾ ਆਪ ਸਵਾਰਨਾ ਪੈਣਾ ਮਾਂ ਪਿਓ ਨੂੰ। ਅਸੀਂ ਤਿੰਨੇ ਮਾਂ ਪਿਓ ਵੀ ਆ,
ਬਿਲਕੁਲ ਬਿਲਕੁਲ।
ਹੂੰ
ਅਸੀਂ ਕਿਸੇ ਦੇ ਬੱਚੇ ਵੀ ਆ, ਬਿਲਕੁਲ, ਹਨਾ।
ਹੂੰ
ਸਾਡੀ ਸੰਗਤ ਆਟੋਮੈਟਿਕ ਹੀ ਸਹੀ ਸੀਗੀ ਕਿਉਂਕਿ ਸਾਨੂੰ ਪਿਓ ਦਾ ਡਰ ਸੀਗਾ, ਮਾਂ ਦਾ ਡਰ ਸੀਗਾ।
ਹੂੰ
ਹੁਣ ਸਾਨੂੰ ਆਪਣੇ ਬੱਚਿਆਂ ਦੀ ਸੰਗਤ ਦੇ ਵੱਲ ਧਿਆਨ ਦੇਣਾ ਪੈਣਾ। ਬਸ ਆਹ ਕੁਛ ਆ, ਪ੍ਰਚਾਰ ਸਾਡੇ ਘਰ ਤੋਂ ਹੀ ਆ ਜੇ ਸੋਚਿਆ ਜਾਵੇ।
ਹੂੰ
ਸੰਗਤ 'ਚ ਜਾਣਾ ਇੱਕ ਅਸਰ ਆ।
ਹੂੰ
ਉਹ
ਮੈਨੂੰ ਮੈਂ ਤੁਹਾਡਾ ਇੱਕ ਛੋਟਾ ਜਿਹਾ ਬਚਨ ਹੈ, ਮੈਨੂੰ ਆਪਣੇ ਬੱਚੇ ਨੂੰ ਮੈਂ ਕਦੇ ਅਜੇ ਸਤ ਸੰਗਤ 'ਚ ਨਹੀਂ ਖੜ ਸਕਿਆ, ਲੇਕਿਨ ਉਹ ਇੱਕ ਦਿਨ ਡਾਕਟਰ ਸਾਹਿਬ ਦੀ ਸੰਗਤ 'ਚ ਨਾਨਕੇ ਚਲੇ ਗਿਆ। ਉਸ ਦਿਨ ਦਾ ਗੁਰੂ ਸਾਹਿਬ ਦੀ ਕਿਰਪਾ ਇੱਦਾਂ ਦੀ ਕਿ ਉਹ ਰੰਗ ਚੜ੍ਹ ਗਿਆ, ਸੰਗਤ
ਹਾਂਜੀ।
ਹੂੰ
ਦਾ ਰੰਗ ਚੜ੍ਹਿਆ।
ਹੂੰ।
ਉਹ ਅਲੱਗ ਚੈਪਟਰ ਆ। ਸ਼ੁਰੂਆਤ ਤੁਹਾਡੇ ਵਾਲੀ ਗੱਲ ਸਹੀ ਹੈ, ਸ਼ੁਰੂਆਤ ਮਾਂ ਪਿਓ ਨੂੰ ਕਰਨੀ ਪੈਣੀ ਆ। ਰੀਲਾਂ ਤੋਂ, ਇੰਸਟਾਗ੍ਰਾਮ ਜਾਂ ਫੇਸਬੁੱਕ ਜਾਂ ਉਹਨਾਂ ਤੋਂ ਥੋੜ੍ਹਾ ਜਿਹਾ ਮਾਵਾਂ ਵੀ ਗੁਰੇਜ਼ ਕਰ ਲੈਣ, ਸਹੀ ਦੇਖਣ ਤੇ ਸਹੀ ਸੋਚ ਵੱਲ ਆਪਣੇ ਬੱਚਿਆਂ ਨੂੰ
ਦੇਖੋ ਹੁਣ ਇੱਕ ਇੱਥੇ ਸੁੱਖ ਜੀ ਗੱਲ ਮੈਂ ਹੋਰ ਐਡ ਕਰਦਾ ਕਿ ਦੇਖੋ ਸੂਰਤ ਨੂੰ ਨਿਖਾਰਨ ਦੀ ਬਜਾਏ ਜੇਕਰ ਆਪਾਂ ਆਪਣੀ ਸੀਰਤ ਨੂੰ ਨਿਖਾਰੀਏ, ਕਿਉਂਕਿ ਅੱਜ ਕੱਲ੍ਹ ਦੇਖੋ ਮਾਡਰਨ ਯੁੱਗ ਆ, ਹਰੇਕ ਦਾ ਜਿਹੜਾ ਜ਼ੋਰ ਆ ਆਪਣੀ ਸੂਰਤ ਨੂੰ ਨਿਖਾਰਨ ਤੇ ਲੱਗੇ ਆ।
ਹੂੰ ਬਿਲਕੁਲ, ਹਾਂ,
ਫੋਨਾਂ 'ਚ ਵੀ ਹੁਣ ਤਰ੍ਹਾਂ ਤਰ੍ਹਾਂ ਦੇ ਫਿਲਟਰ ਆ ਗਏ ਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।
ਹਾਂਜੀ, ਤੇ ਸੂਰਤ ਨੂੰ ਨਿਖਾਰਨ ਤੇ ਜ਼ੋਰ ਆ, ਪਰ ਸੀਰਤ ਨੂੰ ਨਿਖਾਰਨ ਦੇ ਉੱਪਰ ਕਿਸੇ ਦਾ ਨਹੀਂ ਹੈਗਾ ਕਿ ਸੀਰਤ, ਜੇਕਰ ਅਸੀਂ ਆਪਣੀ ਅੰਦਰੋਂ ਸੀਰਤ ਨਿਖਾਰ ਲਈਏ ਤੇ ਮੈਂ ਸਮਝਦਾ ਤੇ ਮਨੁੱਖਤਾ ਲਈ ਵੀ ਉਹ ਵੱਡਾ ਗੱਲ ਆ।
ਬਿਲਕੁਲ।
ਔਰ ਹਰੇਕ ਦੀ ਭਲਾਈ ਆ, ਦੇਖੋ ਇਕੱਲੀ ਇੱਕ ਧਰਮ ਦੀ ਨਹੀਂ, ਹਰੇਕ, ਕਿਉਂਕਿ ਜਿਹੜਾ ਕੋਈ ਵੀ ਚੰਗਾ ਇਨਸਾਨ ਬਣੇਗਾ ਜਾਂ ਉਹ ਆਪਣੀ, ਹੁਣ ਜਿਸ ਤਰ੍ਹਾਂ ਸਾਡੇ ਕੋਲੋਂ ਬਹੁਤ ਉਦਾਹਰਨਾਂ ਨੇ, ਬਾਬਾ ਫਰੀਦ ਸਾਹਿਬ ਦੀ ਉਦਾਹਰਨ ਆ ਸਾਡੇ ਕੋਲ, ਹੈ ਨਾ, ਉਹਨਾਂ ਦੀ ਮਾਂ ਨੇ ਉਹਨਾਂ ਨੂੰ ਰੱਬ ਦੀ ਭਗਤੀ ਵੱਲ ਤੋਰਿਆ।
ਹਾਂ। ਹੂੰ ਬਿਲਕੁਲ।
ਠੀਕ ਹੈ ਜੀ। ਸੋ ਸਾਨੂੰ ਪਹਿਲੇ ਪ੍ਰਚਾਰ ਆਪਣੇ ਘਰਾਂ ਤੋਂ, ਸ- ਜਿਹੜੀਆਂ ਬੀਬੀਆਂ ਭੈਣਾਂ ਵਾ, ਪ੍ਰਚਾਰ ਪਹਿਲੇ ਘਰਾਂ ਤੋਂ ਸ਼ੁਰੂ ਹੋਵੇ ਤੇ ਫੇਰ ਹੀ ਜਿਹੜਾ ਵਾ ਅੱਗੇ। ਦੇਖੋ ਆ ਇੱਕ ਸਮਾਜ ਆ, ਸਮਾਜ ਦਾ ਅੰਗ ਨੇ ਸਾਡੀਆਂ, ਵੱਡਾ ਅੰਗ ਆ ਮਾਵਾਂ, ਤਾਂ ਉਹਨਾਂ ਤੋਂ ਮੈਂ ਸਮਝਦਾ ਕਿ ਇੱਕ ਵੱਡਾ ਸਾਡਾ ਜਿਹੜਾ ਵਾ ਉਹ ਰੋਲ ਆਪਣਾ ਨਿਭਾ ਸਕਦੀਆਂ।
ਬਿਲਕੁਲ। ਸੋ ਬਹੁਤ ਵਧੀਆ ਜਿਹੜੇ ਵੀਰ ਜੀ ਉਹਨਾਂ ਦੇ ਵਿਚਾਰ ਰਹੇ ਨੇ। ਸੋ ਦਰਸ਼ਕੋ, ਆਪਾਂ ਕਿਤੇ ਨਾ ਕਿਤੇ ਸਮਝਣ ਦੀ ਲੋੜ ਆ, ਜੇ ਆਪਾਂ ਆਪਣੇ ਬੱਚਿਆਂ ਨੂੰ ਸਹੀ ਦਿਸ਼ਾ ਵੱਲ ਕਰਨਾ ਆ ਤਾਂ ਉਸ ਦੇ ਵਿੱਚ ਸਭ ਤੋਂ ਵੱਡਾ ਰੋਲ ਮਾਡਲ ਉਸ ਨੂੰ ਆਪਣੇ ਮਾਂ ਪਿਓ ਦਾ ਹੀ ਮੰਨਣਾ ਚਾਹੀਦਾ, ਆਪਣੇ ਗੁਰੂਆਂ ਦਾ ਮੰਨਣਾ ਚਾਹੀਦਾ। ਕਿਉਂਕਿ ਇਹ ਜਿਹੜਾ ਹਫਤਾ ਆ, ਖਾਸ ਤੌਰ 'ਤੇ ਇਸ ਹਫਤੇ ਦੇ ਵਿੱਚ ਆਪਣੇ ਬੱਚਿਆਂ ਨੂੰ ਆਪਣੇ ਕੋਲ ਲੈ ਕੇ ਬੈਠੋ ਅਤੇ ਪੂਰਾ ਇਤਿਹਾਸ ਸੁਣਾਓ। ਖਾਸ ਕਰਕੇ ਮਾਂ ਪਿਓ ਨੂੰ ਇਤਿਹਾਸ ਦਾ ਪਤਾ ਹੋਣਾ ਚਾਹੀਦਾ, ਜਿਹੜਾ ਕਿ ਆਪਣੇ ਬੱਚਿਆਂ ਨੂੰ ਸਹੀ ਇਤਿਹਾਸ ਸੁਣਾ ਸਕਣ। ਕਿ ਮੇਰੀ ਖਾਸ ਤੌਰ 'ਤੇ ਅਪੀਲ ਹੈ ਆਪਣੇ ਵੀਰਾਂ ਨੂੰ, ਆਪਣੀਆਂ ਭੈਣਾਂ ਨੂੰ, ਕਿ ਆਪਣੇ ਨੌਜਵਾਨ ਪੀੜ੍ਹੀ ਨੂੰ ਵੀ ਕਿ ਜਿਹੜੀ ਆ ਰੀਲਾਂ ਬਣਾਉਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ। ਮਾੜਾ ਨਹੀਂ ਹੈਗਾ ਕੋਈ ਵੀ ਹੈਗਾ ਸੋਫਟਵੇਅਰ ਜਿਹੜਾ ਆ, ਸਾਰਾ ਆਪੋ ਆਪਣੇ ਥਾਂ 'ਤੇ ਸਹੀ ਹੁੰਦਾ ਆ। ਉਸ ਦੀ ਜੇ ਇਸਤੇਮਾਲ ਆਪਾਂ, ਉਸ ਦਾ ਪ੍ਰਯੋਗ ਆਪਾਂ ਸਹੀ ਕਰਦੇ ਹਾਂ ਅਤੇ ਜਿਹੜਾ ਆਪਣਾ ਜੀਵਨ ਦੇ ਵਿੱਚ ਹੋਰ ਵੀ ਸੁਖਾਲਾ ਹੋ ਜਾਂਦਾ। ਤੁਸੀਂ ਦੇਖ ਰਹੇ ਹੋ Punjab Di Awaz। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।